ਤੁਸੀਂ ਇੱਕ ਪਿੰਜਰੇ ਦੇ ਵਿੱਚ ਬੰਦ ਹੋ। ਹੁਣ ਇਸ ਸਮੇਂ ਜਦੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤੁਹਾਡੇ ਚਾਰੇ ਪਾਸੇ ਸਲਾਖਾਂ ਹਨ। ਤੁਹਾਨੂੰ ਉਹ ਸਲਾਖਾਂ ਦਿਖਦੀਆਂ ਨਹੀਂ, ਕਿਉਂਕਿ ਉਹ ਲੋਹੇ ਦੀਆਂ ਨਹੀਂ ਬਣੀਆਂ, ਉਹ ਬਣੀਆਂ ਹਨ ਡਰ ਨਾਲ। ਕੀ ਤੁਹਾਨੂੰ ਕਦੇ ਅਜਿਹਾ ਲੱਗਦਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਜੀ ਹੀ ਨਹੀਂ ਰਹੇ? ਕੀ ਤੁਸੀਂ ਬਸ ਸਿਰਫ ਇੱਕ ਸਕ੍ਰਿਪਟ ਫੋਲੋ ਕਰ ਰਹੇ ਹੋ? ਸਵੇਰੇ ਉੱਠਣਾ, ਭੱਜਣਾ, ਕੰਮ ਕਰਨਾ ਅਤੇ ਫਿਰ ਉਹੀ ਡਰ ਕਿ ਕੱਲ੍ਹ ਕੀ ਹੋਵੇਗਾ। ਸੱਚ ਕੌੜਾ ਹੁੰਦਾ ਹੈ ਅਤੇ ਅੱਜ ਦਾ ਸੱਚ ਬਹੁਤ ਕੌੜਾ ਹੈ। 99% ਤੁਹਾਡੇ ਜੋ ਡਰ ਹਨ, ਜੋ ਤੁਹਾਨੂੰ ਰਾਤ ਨੂੰ ਸੌਣ ਨਹੀਂ ਦਿੰਦੇ, ਉਹ ਤੁਹਾਡੇ ਹੈ ਹੀ ਨਹੀਂ। ਉਹ ਡਰ ਇੱਕ ਹੈਲੂਸੀਨੇਸ਼ਨਸ ਹੈ, ਇੱਕ ਵਹਿਮ ਹੈ, ਜੋ ਤੁਹਾਡੇ ਸਮਾਜ ਅਤੇ ਪਿਛਲੇ 100 ਸਾਲਾਂ ਦੀ ਜਨਰੇਸ਼ਨ ਨੇ ਤੁਹਾਡੇ ਦਿਮਾਗ ਵਿੱਚ ਪਾਏ ਹਨ। ਇਸ ਨੂੰ ਸਾਈਕੋਲੋਜੀ ਵਿੱਚ ਕਹਿੰਦੇ ਹਨ ਇੰਟਰਜਨਰੇਸ਼ਨਲ ਟਰਾਮਾ। ਮੈਂ ਤੁਹਾਨੂੰ ਉਸ ਐਕਸਪੈਰੀਮੈਂਟ ਬਾਰੇ ਦੱਸਣ ਲੱਗੀ ਹਾਂ, ਜਿਸ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਅਸੀਂ ਇਨਸਾਨ ਆਜ਼ਾਦ ਨਹੀਂ ਹਾਂ, ਅਸੀਂ ਬਸ ਟ੍ਰੈਂਡ ਅਤੇ ਫੀਅਰ ਦੇ ਗੁਲਾਮ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਇਸ ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ The Five Monkeys Experiment ਦੀ। ਪਰ ਇਹ ਕੋਈ ਸਾਇੰਸ ਕਲਾਸ ਨਹੀਂ ਹੈ, ਇਹ ਤੁਹਾਡੇ ਜੀਵਨ ਦੀ ਇੱਕ ਡਰਾਵਣੀ ਕਹਾਣੀ ਹੈ। ਇੱਕ ਪਿੰਜਰਾ ਹੈ, ਉਸ ਦੇ ਅੰਦਰ ਪੰਜ ਬਾਂਦਰ ਹਨ। ਪਿੰਜਰੇ ਦੇ ਵਿਚਕਾਰ ਇੱਕ ਪੌੜੀ ਹੈ ਅਤੇ ਪੌੜੀ ਦੇ ਉੱਪਰ ਲਟਕ ਰਹੇ ਹਨ ਕੇਲੇ, ਸੁਨਹਿਰੇ ਤਾਜ਼ੇ ਕੇਲੇ। ਬਾਂਦਰਾਂ ਦਾ ਸੁਭਾਅ ਹੈ, ਉਹਨਾਂ ਨੂੰ ਭੁੱਖ ਲੱਗਦੀ ਹੈ। ਇੱਕ ਬਾਂਦਰ ਹਿੰਮਤ ਕਰਦਾ ਹੈ, ਉਹ ਪੌੜੀ ਤੇ ਚੜ੍ਹਨਾ ਸ਼ੁਰੂ ਕਰਦਾ ਹੈ। ਜਿਵੇਂ ਹੀ ਉਸ ਦਾ ਹੱਥ ਕੇਲਿਆਂ ਤੱਕ ਪਹੁੰਚਣ ਵਾਲਾ ਹੁੰਦਾ ਹੈ, ਸਾਇੰਟਿਸਟ ਇੱਕ ਪਾਈਪ ਨਾਲ ਬਰਫ਼ ਵਰਗਾ ਠੰਡਾ ਪਾਣੀ ਉਸ ਬਾਂਦਰ ਤੇ ਮਾਰਦੇ ਹਨ। ਪਰ ਉਹ ਸਿਰਫ ਉਸ ਇੱਕ ਬਾਂਦਰ ਨੂੰ ਨਹੀਂ ਗਿੱਲਾ ਕਰਦੇ, ਉਹ ਪਿੰਜਰੇ ਵਿੱਚ ਮੌਜੂਦ ਬਾਕੀ ਚਾਰੇ ਬਾਂਦਰਾਂ ਤੇ ਵੀ ਉਹੀ ਠੰਡਾ ਪਾਣੀ ਪਾ ਦਿੰਦੇ ਹਨ। ਹਰ ਕੋਈ ਕੰਬਣ ਲੱਗਦਾ ਹੈ, ਡਰ, ਖੌਫ। ਬਾਂਦਰ ਥੱਲੇ ਗਿਰਦਾ ਹੈ, ਸ਼ਾਂਤੀ ਹੋ ਜਾਂਦੀ ਹੈ। ਥੋੜ੍ਹੀ ਦੇਰ ਬਾਅਦ ਦੂਜਾ ਬਾਂਦਰ ਕੋਸ਼ਿਸ਼ ਕਰਦਾ ਹੈ। ਉਸ ਨੂੰ ਲੱਗਦਾ ਹੈ ਕਿ ਸ਼ਾਇਦ ਪਹਿਲੇ ਵਾਲੇ ਨੇ ਗਲਤੀ ਕੀਤੀ ਹੋਵੇਗੀ। ਉਹ ਉੱਪਰ ਚੜ੍ਹਦਾ ਹੈ ਅਤੇ ਫਿਰ ਉਹੀ ਸਜ਼ਾ, ਠੰਡਾ ਪਾਣੀ ਸਭ ਤੇ। ਹਰ ਇੱਕ ਬਾਂਦਰ ਠੁਰ-ਠੁਰ ਕਰ ਰਿਹਾ ਹੈ, ਚੀਕ ਰਿਹਾ ਹੈ। ਹੁਣ ਪਿੰਜਰੇ ਵਿੱਚ ਇੱਕ ਨਵਾਂ ਨਿਯਮ ਬਣ ਗਿਆ ਹੈ: ਪੌੜੀ ਤੇ ਚੜ੍ਹੋਗੇ ਤਾਂ ਦਰਦ ਮਿਲੇਗਾ। ਹੁਣ ਸਾਇੰਟਿਸਟ ਆਪਣਾ ਖੇਲ ਬਦਲਦੇ ਹਨ। ਉਹ ਪਾਣੀ ਦਾ ਪਾਈਪ ਹਟਾ ਦਿੰਦੇ ਹਨ ਅਤੇ ਉਹ ਪੰਜ ਪੁਰਾਣੇ ਬਾਂਦਰਾਂ ਵਿੱਚੋਂ ਇੱਕ ਨੂੰ ਬਾਹਰ ਕੱਢਦੇ ਹਨ ਅਤੇ ਇੱਕ ਨਵਾਂ ਬਾਂਦਰ ਅੰਦਰ ਭੇਜਦੇ ਹਨ। ਇਸ ਨਵੇਂ ਬਾਂਦਰ ਨੂੰ ਪਾਣੀ ਦੇ ਬਾਰੇ ਵਿੱਚ ਕੁਝ ਨਹੀਂ ਪਤਾ। ਉਸ ਨੇ ਕਦੇ ਉਹ ਦਰਦ ਮਹਿਸੂਸ ਨਹੀਂ ਕੀਤਾ। ਉਹ ਮਾਸੂਮ ਹੈ। ਉਹ ਪੌੜੀ ਦੇਖਦਾ ਹੈ, ਉਹ ਕੇਲੇ ਦੇਖਦਾ ਹੈ, ਉਹ ਸੋਚਦਾ ਹੈ, "ਅਰੇ ਵਾਹ, ਦਾਵਤ!" ਉਹ ਜਿਵੇਂ ਹੀ ਪੌੜੀ ਤੇ ਪਹਿਲਾ ਕਦਮ ਰੱਖਦਾ ਹੈ, ਜਾਣਦੇ ਹੋ ਕਿ ਕੀ ਹੁੰਦਾ ਹੈ? ਪਾਣੀ ਨਹੀਂ ਆਉਂਦਾ। ਬਾਕੀ ਦੇ ਚਾਰ ਬਾਂਦਰ ਉਸ ਤੇ ਟੁੱਟ ਪੈਂਦੇ ਹਨ, ਉਸ ਨੂੰ ਮਾਰਦੇ ਹਨ, ਉਸ ਨੂੰ ਕੁੱਟਦੇ ਹਨ, ਉਸ ਨੂੰ ਪੌੜੀ ਤੋਂ ਥੱਲੇ ਖਿੱਚ ਲੈਂਦੇ ਹਨ।
ਨਵਾਂ ਬਾਂਦਰ ਸਮਝ ਨਹੀਂ ਪਾਉਂਦਾ ਕਿ ਕੀ ਹੋ ਰਿਹਾ ਹੈ। ਉਹ ਦੁਬਾਰਾ ਕੋਸ਼ਿਸ਼ ਕਰਦਾ ਹੈ ਅਤੇ ਇਸ ਵਾਰ ਉਸ ਨੂੰ ਹੋਰ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈ। ਉਸ ਨੂੰ ਨਹੀਂ ਪਤਾ ਕਿ ਉੱਪਰ ਠੰਡਾ ਪਾਣੀ ਹੈ ਜਾਂ ਨਹੀਂ। ਉਸ ਨੂੰ ਬਸ ਇੰਨਾ ਪਤਾ ਹੈ ਕਿ ਜੇ ਮੈਂ ਉੱਪਰ ਚੜ੍ਹਿਆ ਤਾਂ ਮੇਰੇ ਆਪਣੇ ਲੋਕ ਮੈਨੂੰ ਮਾਰ ਦੇਣਗੇ। ਹੌਲੀ-ਹੌਲੀ ਸਾਇੰਟਿਸਟ ਸਾਰੇ ਪੁਰਾਣੇ ਬਾਂਦਰਾਂ ਨੂੰ ਬਦਲ ਦਿੰਦੇ ਹਨ। ਹੁਣ ਪਿੰਜਰੇ ਵਿੱਚ ਪੰਜ ਨਵੇਂ ਬਾਂਦਰ ਹਨ। ਇਹਨਾਂ ਵਿੱਚੋਂ ਕਿਸੇ ਨੂੰ ਵੀ ਕਦੇ ਠੰਡਾ ਪਾਣੀ ਮਹਿਸੂਸ ਨਹੀਂ ਹੋਇਆ। ਕਿਸੇ ਨੇ ਵੀ ਕਦੇ ਉਸ ਸਜ਼ਾ ਨੂੰ ਨਹੀਂ ਭੋਗਿਆ। ਪਰ ਫਿਰ ਵੀ ਜੇਕਰ ਕੋਈ ਛੇਵਾਂ ਬਾਂਦਰ ਉੱਥੇ ਆਉਂਦਾ ਹੈ ਤਾਂ ਪੌੜੀ ਦੇ ਵੱਲ ਵੇਖਦਾ ਵੀ ਹੈ, ਤਾਂ ਇਹ ਪੰਜੇ ਮਿਲ ਕੇ ਉਸ ਨੂੰ ਜਾਨ ਤੋਂ ਮਾਰਨ ਲਈ ਤਿਆਰ ਹੋ ਜਾਂਦੇ ਹਨ। ਕਿਉਂ? ਕਿਉਂਕਿ ਇੱਥੇ ਅਜਿਹਾ ਹੀ ਹੁੰਦਾ ਹੈ। That's just how things are done here. ਇਹ ਸਿਰਫ਼ ਬਾਂਦਰਾਂ ਦੀ ਕਹਾਣੀ ਨਹੀਂ ਹੈ। ਸ਼ੀਸ਼ੇ ਵਿੱਚ ਦੇਖੋ, ਇਹ ਤੁਹਾਡੀ ਕਹਾਣੀ ਹੈ। ਭਾਰਤ ਵਿੱਚ ਸਾਡੇ ਕੋਲ ਇਸ ਦਾ ਇੱਕ ਹੋਰ ਨਾਮ ਹੈ, ਕ੍ਰੈਬ ਮੈਂਟੈਲਿਟੀ। ਜੇਕਰ ਤੁਸੀਂ ਇੱਕ ਬਾਲਟੀ 'ਤੇ ਬਹੁਤ ਸਾਰੇ ਕੇਕੜੇ ਰੱਖ ਦੇਵੋ ਤਾਂ ਬਾਲਟੀ ਦੇ ਢੱਕਣ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਜੇਕਰ ਇੱਕ ਕੇਕੜਾ ਬਾਹਰ ਨਿਕਲਣ ਦੀ ਕੋਸ਼ਿਸ਼ ਕਰੇਗਾ ਤਾਂ ਬਾਕੀ ਕੇਕੜੇ ਉਸ ਦੀ ਲੱਤ ਫੜ ਕੇ ਵਾਪਸ ਉਸ ਨੂੰ ਥੱਲੇ ਖਿੱਚ ਲੈਣਗੇ। ਤੁਹਾਡੀ ਜ਼ਿੰਦਗੀ ਵਿੱਚ ਉਹ ਠੰਡਾ ਪਾਣੀ ਕੀ ਹੈ? ਉਹ ਠੰਡਾ ਪਾਣੀ ਹੈ, ਲੋਕ ਕੀ ਕਹਿਣਗੇ। ਜਦੋਂ ਤੁਸੀਂ ਕਹਿੰਦੇ ਹੋ ਕਿ ਮੈਂ ਬਿਜ਼ਨਸ ਕਰਨਾ ਹੈ, ਮੈਂ ਆਰਟਿਸਟ ਬਣਨਾ ਹੈ, ਮੈਂ ਇਹ 9 ਤੋਂ 5 ਦੀ ਗੁਲਾਮੀ ਨਹੀਂ ਕਰਨੀ, ਤਾਂ ਤੁਹਾਡੇ ਨੇੜੇ-ਤੇੜੇ ਦੇ ਬਾਂਦਰ ਘਬਰਾ ਜਾਂਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਤੂੰ ਪੌੜੀ ਚੜ੍ਹਿਆ ਤਾਂ ਸਜ਼ਾ ਸਭ ਨੂੰ ਮਿਲੇਗੀ। ਉਹਨਾਂ ਨੂੰ ਲੱਗਦਾ ਹੈ ਕਿ ਤੂੰ ਸੇਫ ਪਾਥ ਛੱਡ ਕੇ ਪਾਪ ਕਰ ਰਿਹਾ ਹੈ। ਉਹ ਤੈਨੂੰ ਗਾਲੀਆਂ ਦਿੰਦੇ ਹਨ, ਤੁਹਾਡਾ ਮਜ਼ਾਕ ਉਡਾਉਂਦੇ ਹਨ, ਤੁਹਾਨੂੰ ਡੀਮੋਟੀਵੇਟ ਕਰਦੇ ਹਨ। ਉਹ ਤੁਹਾਨੂੰ ਫਿਜ਼ੀਕਲੀ ਨਹੀਂ ਮਾਰਦੇ, ਪਰ ਉਹ ਤੁਹਾਡੇ ਸੁਪਨਿਆਂ ਦੀ ਹੱਤਿਆ ਕਰਦੇ ਹਨ ਅਤੇ ਸਭ ਤੋਂ ਡਰਾਵਣੀ ਗੱਲ, ਉਹ ਇਹ ਸਭ ਇਸ ਲਈ ਕਰਦੇ ਹਨ ਕਿਉਂਕਿ ਉਹ ਤੁਹਾਨੂੰ ਬਚਾਉਣਾ ਚਾਹੁੰਦੇ ਹਨ। ਉਹ ਵੀ ਇਸੇ ਡਰ ਦੇ ਸ਼ਿਕਾਰ ਹਨ ਜਿਸ ਨੂੰ ਉਹਨਾਂ ਨੇ ਕਦੇ ਅਨੁਭਵ ਹੀ ਨਹੀਂ ਕੀਤਾ। ਉਹ ਡਰੇ ਹੋਏ ਹਨ ਕਿਉਂਕਿ ਪਾਸਟ ਜਨਰੇਸ਼ਨ ਡਰੀ ਹੋਈ ਸੀ। ਕਿਸੇ ਨੇ ਇਹ ਨਹੀਂ ਪੁੱਛਿਆ ਕਿ ਕੀ ਅੱਜ ਵੀ ਉੱਪਰ ਠੰਡਾ ਪਾਣੀ ਹੈ? ਤੁਹਾਨੂੰ ਪਤਾ ਹੈ ਪਿੰਜਰਾ ਇੰਨਾ ਖਤਰਨਾਕ ਕਿਉਂ ਹੈ? ਕਿਉਂਕਿ ਇਹ ਤੁਹਾਨੂੰ ਇੱਕ ਝਟਕੇ ਵਿੱਚ ਨਹੀਂ ਮਾਰਦਾ, ਇਹ ਤੁਹਾਨੂੰ ਹੌਲੀ-ਹੌਲੀ ਮਾਰਦਾ ਹੈ। ਜੇਕਰ ਤੁਸੀਂ ਇੱਕ ਡੱਡੂ ਨੂੰ ਉਬਲਦੇ ਹੋਏ ਪਾਣੀ ਵਿੱਚ ਪਾਓਗੇ ਤਾਂ ਉਹ ਉਸੇ ਵਕਤ ਛਾਲ ਮਾਰ ਕੇ ਬਾਹਰ ਆ ਜਾਵੇਗਾ। ਪਰ ਜੇਕਰ ਤੁਸੀਂ ਉਸ ਨੂੰ ਠੰਡੇ ਪਾਣੀ ਵਿੱਚ ਪਾਓ ਅਤੇ ਹੌਲੀ-ਹੌਲੀ, ਬਹੁਤ ਹੌਲੀ-ਹੌਲੀ ਗੈਸ ਚਲਾਵੋ ਤਾਂ ਡੱਡੂ ਬਾਹਰ ਨਹੀਂ ਨਿਕਲੇਗਾ। ਉਹ ਉਸ ਗਰਮੀ ਨੂੰ ਇੰਜੋਏ ਕਰੇਗਾ, ਉਸ ਨੂੰ ਲੱਗੇਗਾ ਸਭ ਠੀਕ ਹੈ, ਉਸ ਨੂੰ ਸੁਸਤੀ ਆਵੇਗੀ ਅਤੇ ਜਦੋਂ ਤੱਕ ਉਸ ਨੂੰ ਅਹਿਸਾਸ ਹੋਵੇਗਾ ਕਿ ਪਾਣੀ ਉਬਲ ਰਿਹਾ ਹੈ, ਉਦੋਂ ਤੱਕ ਉਸ ਦੇ ਸਰੀਰ ਦੀ ਤਾਕਤ ਖਤਮ ਹੋ ਚੁੱਕੀ ਹੋਵੇਗੀ। ਉਹ ਉਸੇ ਬਰਤਨ ਵਿੱਚ ਉਬਲ ਕੇ ਮਰ ਜਾਵੇਗਾ।
ਸਾਇੰਟਿਸਟ ਮਾਰਟਿਨ ਸੇਲਿਗਮਨ ਨੇ ਇਸ ਨੂੰ ਲਰਨਡ ਹੈਲਪਲੈਸਨੈਸ ਕਿਹਾ ਸੀ। ਜਦੋਂ ਕਿਸੇ ਇਨਸਾਨ ਜਾਂ ਜਾਨਵਰ ਨੂੰ ਵਾਰ-ਵਾਰ ਇਹ ਮਹਿਸੂਸ ਕਰਵਾਇਆ ਜਾਂਦਾ ਹੈ ਕਿ ਉਸ ਦੀ ਕੋਸ਼ਿਸ਼ ਬੇਕਾਰ ਹੈ, ਤਾਂ ਉਹ ਕੋਸ਼ਿਸ਼ ਕਰਨਾ ਹੀ ਛੱਡ ਦਿੰਦਾ ਹੈ। ਤੁਹਾਨੂੰ ਬਚਪਨ ਤੋਂ ਕਿਹਾ ਗਿਆ ਹੈ ਕਿ ਤੁਹਾਡੇ ਤੋਂ ਨਹੀਂ ਹੋਵੇਗਾ, ਔਕਾਤ ਵਿੱਚ ਰਹੋ, ਸੁਪਨੇ ਨਾ ਦੇਖੋ। ਹੌਲੀ-ਹੌਲੀ ਤੁਹਾਡੇ ਦਿਮਾਗ ਨੇ ਮੰਨ ਲਿਆ ਕਿ ਪੌੜੀ ਚੜ੍ਹਨਾ ਨਾਮੁਮਕਿਨ ਹੈ। ਤੁਸੀਂ ਟੁੱਟੇ ਨਹੀਂ ਹੋ, ਤੁਹਾਨੂੰ ਤੋੜਿਆ ਗਿਆ ਹੈ। ਤੁਹਾਡੀ ਕੰਡੀਸ਼ਨਿੰਗ ਕੀਤੀ ਗਈ ਹੈ ਇਹ ਮੰਨਣ ਦੇ ਲਈ ਕਿ ਤੁਸੀਂ ਕਮਜ਼ੋਰ ਹੋ। ਨਿਊਰੋਸਾਇੰਸ ਵਿੱਚ ਇੱਕ ਟੈਰੀਫਾਇੰਗ ਡਿਸਕਵਰੀ ਹੋਈ ਹੈ, ਐਪੀਜੈਨੇਟਿਕਸ। ਐਮਰੀ ਯੂਨੀਵਰਸਿਟੀ ਵਿੱਚ ਇੱਕ ਐਕਸਪੈਰੀਮੈਂਟ ਹੋਇਆ ਹੈ। ਉਹਨਾਂ ਨੇ ਚੂਹਿਆਂ ਨੂੰ ਚੈਰੀ ਬਲੂਜ਼ਮ ਦੀ ਖੁਸ਼ਬੂ ਸੁੰਘਾ ਦਿੱਤੀ ਅਤੇ ਨਾਲ ਹੀ ਬਿਜਲੀ ਦਾ ਝਟਕਾ ਦਿੱਤਾ। ਸਾਫ਼ ਹੈ, ਚੂਹੇ ਉਸ ਖੁਸ਼ਬੂ ਤੋਂ ਡਰਨ ਲੱਗੇ। ਪਰ ਹੌਰਰ ਇੱਥੇ ਸ਼ੁਰੂ ਨਹੀਂ ਹੁੰਦਾ। ਉਹਨਾਂ ਚੂਹਿਆਂ ਦੇ ਬੱਚਿਆਂ ਨੇ ਅਤੇ ਉਹਨਾਂ ਦੇ ਬੱਚਿਆਂ ਦੇ ਬੱਚਿਆਂ ਨੇ, ਜਿਨ੍ਹਾਂ ਨੇ ਕਦੇ ਉਹ ਬਿਜਲੀ ਦਾ ਝਟਕਾ ਮਹਿਸੂਸ ਨਹੀਂ ਕੀਤਾ ਸੀ, ਉਹ ਵੀ ਇਸ ਚੈਰੀ ਬਲੂਸਮ ਦੀ ਖੁਸ਼ਬੂ ਸੁੰਘਦੇ ਹੀ ਕੰਬਣ ਲੱਗੇ। ਉਹਨਾਂ ਦਾ DNA ਬਦਲ ਚੁੱਕਿਆ ਸੀ। ਉਹਨਾਂ ਦਾ ਡਰ ਜੈਨੇਟਿਕ ਬਣ ਚੁੱਕਿਆ ਸੀ। ਤੁਸੀਂ ਵੀ ਉਹੀ ਹੋ। ਤੁਹਾਡੇ ਡਰ ਤੁਹਾਡੇ ਨਹੀਂ ਹਨ, ਉਹ ਤੁਹਾਡੇ ਐਂਸਿਸਟਰਸ ਦੀ ਮੈਮਰੀ ਹੈ ਜੋ ਤੁਹਾਡੇ DNA ਵਿੱਚ ਇਨਕੋਡਡ ਹੈ। ਹੁਣ ਸਵਾਲ ਇਹ ਹੈ ਕਿ ਕੀ ਤੁਸੀਂ ਇਸ ਪਿੰਜਰੇ ਵਿੱਚ ਸੜਨਾ ਚਾਹੁੰਦੇ ਹੋ ਜਾਂ ਬਾਹਰ ਨਿਕਲਣਾ ਚਾਹੁੰਦੇ ਹੋ? ਦੁਨੀਆ ਦੇ ਸਭ ਤੋਂ ਮਹਾਨ ਅਤੇ ਖ਼ਤਰਨਾਕ ਦਿਮਾਗਾਂ ਨੇ ਇਸ ਦੇ ਬਾਰੇ 'ਚ ਕੀ ਕਿਹਾ ਹੈ, ਜ਼ਰਾ ਸੁਣੋ। ਜਰਮਨ ਫਿਲਾਸਫਰ ਫਰੈਡਰਿਕ ਨੀਚੇ ਦਾ ਇੱਕ ਕਨਸੈਪਟ ਹੈ ਸਲੇਵ ਮੋਰੈਲਿਟੀ, ਗੁਲਾਮਾਂ ਦੀ ਨੈਤਿਕਤਾ। ਨੀਚੇ ਕਹਿੰਦੇ ਹਨ ਕਿ ਦੁਨੀਆ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਹਨ। ਇੱਕ ਉਹ ਜੋ ਮਾਸਟਰ ਹਨ, ਜੋ ਆਪਣੇ ਨਿਯਮ ਬਣਾਉਂਦੇ ਹਨ, ਜੋ ਪੌੜੀ ਚੜ੍ਹਨ ਦੀ ਹਿੰਮਤ ਰੱਖਦੇ ਹਨ। ਨੀਚੇ ਉਹਨਾਂ ਨੂੰ ਉਬਰਮੈਨਸ਼ ਕਹਿੰਦੇ ਹਨ ਅਤੇ ਦੂਸਰੇ ਉਹ ਜੋ ਸਲੇਵ ਹਨ, ਯਾਨੀ ਉਹ ਬਾਂਦਰ ਜੋ ਨੀਚੇ ਬੈਠੇ ਹਨ। ਸਲੇਵ ਮੋਰੈਲਿਟੀ ਦਾ ਆਧਾਰ ਡਰ ਅਤੇ ਅਸੁਰੱਖਿਆ ਹੈ। ਉਹ ਝੁੰਡ ਵਿੱਚ ਰਹਿਣਾ ਪਸੰਦ ਕਰਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਆਗਿਆ ਮੰਨਣਾ ਹੀ ਪੁੰਨ ਹੈ। ਜੋ ਪੌੜੀ ਚੜ੍ਹਦਾ ਹੈ, ਉਹ ਉਹਨਾਂ ਨੂੰ ਬੁਰਾ ਲੱਗਦਾ ਹੈ, ਕਿਉਂਕਿ ਉਹ ਉਹਨਾਂ ਦੀ ਕਾਇਰਤਾ ਨੂੰ ਸ਼ੀਸ਼ਾ ਦਿਖਾਉਂਦਾ ਹੈ। ਜਦੋਂ ਤੁਸੀਂ ਰਿਸਕ ਲੈਂਦੇ ਹੋ, ਤੁਸੀਂ ਉਹਨਾਂ ਸਲੇਵਸ ਨੂੰ ਉਹਨਾਂ ਦੀ ਔਕਾਤ ਯਾਦ ਕਰਵਾਉਂਦੇ ਹੋ। ਇਸ ਲਈ ਉਹ ਤੁਹਾਨੂੰ ਨਫ਼ਰਤ ਕਰਦੇ ਹਨ। ਓਸ਼ੋ ਨੇ ਕਿਹਾ ਸੀ, ਜੇਕਰ ਤੁਸੀਂ ਅੰਨ੍ਹਿਆਂ ਦੀ ਦੁਨੀਆ ਵਿੱਚ ਪਹੁੰਚ ਜਾਵੋ ਤਾਂ ਆਪਣੀਆਂ ਅੱਖਾਂ ਦੀ ਘੋਸ਼ਣਾ ਨਾ ਕਰਨਾ, ਨਹੀਂ ਤਾਂ ਉਹ ਤੁਹਾਡੀਆਂ ਅੱਖਾਂ ਕੱਢ ਲੈਣਗੇ, ਕਿਉਂਕਿ ਅੰਨ੍ਹੇ ਬਰਦਾਸ਼ਤ ਨਹੀਂ ਕਰ ਸਕਦੇ ਕਿ ਤੁਸੀਂ ਅੱਖਾਂ ਵਾਲੇ ਹੋ। ਤੁਹਾਡੀਆਂ ਅੱਖਾਂ ਉਹਨਾਂ ਨੂੰ ਉਹਨਾਂ ਦੇ ਅੰਨ੍ਹੇਪਣ ਦੀ ਯਾਦ ਦਿਵਾਉਣਗੀਆਂ। Robert Greene, The 48 Laws of Power ਦੇ ਲੇਖਕ, ਉਹ ਆਪਣੀ ਕਿਤਾਬ The Laws of Human Nature ਵਿੱਚ ਲਾਅ ਆਫ ਕਨਫਰਮਿਟੀ ਦੀ ਗੱਲ ਕਰਦੇ ਹਨ। ਉਹ ਕਹਿੰਦੇ ਹਨ ਕਿ ਇਨਸਾਨ ਦੇ DNA ਵਿੱਚ ਇੱਕ ਸੋਸ਼ਲ ਪੇਨ ਦਾ ਸਿਸਟਮ ਹੈ। ਜਦੋਂ ਅਸੀਂ ਗਰੁੱਪ ਤੋਂ ਅਲੱਗ ਹੁੰਦੇ ਹਾਂ ਤਾਂ ਸਾਡੇ ਦਿਮਾਗ ਦਾ ਉਹੀ ਹਿੱਸਾ ਐਕਟੀਵੇਟ ਹੁੰਦਾ ਹੈ ਜੋ ਸਰੀਰਕ ਸੱਟ ਲੱਗਣ 'ਤੇ ਹੁੰਦਾ ਹੈ। ਇਕੱਲਾ ਹੋਣਾ ਦਰਦ ਦਿੰਦਾ ਹੈ। ਭੀੜ ਤੋਂ ਅਲੱਗ ਚੱਲਣਾ ਡਰਾਵਣਾ ਹੈ। ਪਰ ਯਾਦ ਰੱਖਣਾ, ਰਾਬਰਟ ਗ੍ਰੀਨ ਇਹ ਵੀ ਕਹਿੰਦੇ ਹਨ, "If you want power, you must being alone." ਜੇਕਰ ਤੁਹਾਨੂੰ ਤਾਕਤ ਚਾਹੀਦੀ ਹੈ ਤਾਂ ਤੁਹਾਨੂੰ ਇਕੱਲੇ ਹੋਣ ਦਾ ਭਾਰ ਉਠਾਉਣਾ ਹੀ ਪਵੇਗਾ। ਹੁਣ ਮੈਂ ਤੁਹਾਨੂੰ ਇਸ ਕਹਾਣੀ ਦਾ ਸਭ ਤੋਂ ਖੌਫਨਾਕ ਸੱਚ ਦੱਸਦੀ ਹਾਂ। ਧਿਆਨ ਨਾਲ ਸੁਣਨਾ, ਇਹ ਤੁਹਾਡੀ ਰੂਹ ਨੂੰ ਝੰਜੋੜ ਦੇਵੇਗਾ। ਉਸ ਐਕਸਪੈਰੀਮੈਂਟ ਦੇ ਅੰਤ ਵਿੱਚ ਉੱਥੇ ਕੋਈ ਸਾਇੰਟਿਸਟ ਨਹੀਂ ਸੀ, ਉੱਥੇ ਕੋਈ ਪਾਣੀ ਦਾ ਪਾਈਪ ਨਹੀਂ ਸੀ, ਉੱਥੇ ਕੋਈ ਠੰਡਾ ਪਾਣੀ ਨਹੀਂ ਸੀ। ਜੇਕਰ ਉਹ ਨਵਾਂ ਬਾਂਦਰ ਉਹਨਾਂ ਬਾਕੀ ਬਾਂਦਰਾਂ ਨਾਲ ਲੜ ਕੇ, ਮਾਰ ਖਾ ਕੇ ਵੀ ਇੱਕ ਵਾਰ, ਬਸ ਇੱਕ ਵਾਰ ਪੌੜੀ ਦੇ ਉੱਪਰ ਪਹੁੰਚ ਜਾਂਦਾ, ਤਾਂ ਉਸ ਨੂੰ ਪਤਾ ਲੱਗਦਾ ਕਿ ਡਰ ਅਸਲੀ ਹੈ ਹੀ ਨਹੀਂ ਸੀ। ਸਜ਼ਾ ਦਾ ਡਰ ਸਿਰਫ਼ ਇੱਕ ਭੂਤ ਸੀ। ਅੱਜ ਤੁਹਾਡੀ ਜ਼ਿੰਦਗੀ ਵਿੱਚ ਵੀ ਇਹੀ ਹੋ ਰਿਹਾ ਹੈ। ਉਹ ਲੋਕ ਕੀ ਕਹਿਣਗੇ ਵਾਲੇ ਲੋਕ, ਉਹ ਖੁਦ ਡਰੇ ਹੋਏ ਹਨ। ਉਹ ਸਮਾਜ ਦੇ ਨਿਯਮ, ਉਹ ਮਰੇ ਹੋਏ ਲੋਕਾਂ ਦੀ ਵਸੀਅਤ ਹੈ। ਤੁਸੀਂ ਇੱਕ ਅਜਿਹੇ ਪਿੰਜਰੇ ਵਿੱਚ ਕੈਦ ਹੋ ਜਿਸ ਦਾ ਦਰਵਾਜ਼ਾ ਖੁੱਲ੍ਹਾ ਹੈ। ਤੁਹਾਡੇ ਪੈਰਾਂ ਵਿੱਚ ਕੋਈ ਜ਼ੰਜੀਰ ਨਹੀਂ ਹੈ। ਜ਼ੰਜੀਰ ਸਿਰਫ਼ ਤੁਹਾਡੇ ਦਿਮਾਗ ਵਿੱਚ ਹੈ। ਜਿਨ੍ਹਾਂ ਚੀਜ਼ਾਂ ਨੂੰ ਅਤੇ ਜਿਸ ਸੇਫਟੀ ਨੂੰ ਤੁਸੀਂ ਫੜ ਕੇ ਬੈਠੇ ਹੋ, ਉਹ ਇੱਕ ਵਹਿਮ ਹੈ। ਤੁਹਾਨੂੰ ਲੱਗਦਾ ਹੈ ਕਿ ਜੇਕਰ ਤੁਸੀਂ ਇੰਜੀਨੀਅਰਿੰਗ ਛੱਡ ਕੇ ਫੋਟੋਗ੍ਰਾਫੀ ਕਰੋਗੇ ਤਾਂ ਤੁਸੀਂ ਮਰ ਜਾਵੋਗੇ। ਨਹੀਂ। ਤੁਹਾਨੂੰ ਲੱਗਦਾ ਹੈ ਕਿ ਜੇਕਰ ਤੁਸੀਂ 30 ਸਾਲ ਦੀ ਉਮਰ ਵਿੱਚ ਸ਼ਾਦੀ ਨਹੀਂ ਕਰੋਗੇ ਤਾਂ ਸਮਾਜ ਟੁੱਟ ਜਾਵੇਗਾ। ਨਹੀਂ, ਇਹ ਸਭ ਝੂਠ ਹੈ। ਇਹ ਸਭ ਕੰਟਰੋਲ ਕਰਨ ਦੇ ਤਰੀਕੇ ਹਨ। ਅਸੀਂ ਕਲਿਫ ਜੰਗ ਦੀ ਕਹਾਣੀ ਦੇਖੀ ਸੀ। ਇੱਕ 61 ਸਾਲ ਦਾ ਬੁੱਢਾ ਆਦਮੀ ਜਿਸ ਨੇ ਦੁਨੀਆ ਦੇ ਸਭ ਤੋਂ ਬਿਹਤਰੀਨ ਐਥਲੀਟਸ ਨੂੰ ਹਰਾ ਦਿੱਤਾ। ਕਿਵੇਂ? ਕਿਉਂਕਿ ਉਸ ਨੂੰ ਪਤਾ ਹੀ ਨਹੀਂ ਸੀ ਕਿ ਰੁਕਣਾ ਵੀ ਹੁੰਦਾ ਹੈ। ਉਸ ਵਿੱਚ ਉਹ ਮੈਂਟੈਲਿਟੀ ਨਹੀਂ ਪਾਲੀ ਹੋਈ ਸੀ ਜੋ ਬਾਕੀ ਐਥਲੀਟਸ ਨੇ ਪਾਲੀ ਹੋਈ ਸੀ। ਕਲਿਫ ਜੰਗ ਉਹ ਨਵਾਂ ਬਾਂਦਰ ਸੀ ਜਿਸ ਨੂੰ ਪੁਰਾਣੇ ਨਿਯਮਾਂ ਦਾ ਪਤਾ ਨਹੀਂ ਸੀ। ਤਾਂ ਹੁਣ ਤੁਹਾਡੇ ਕੋਲ ਦੋ ਰਸਤੇ ਹਨ। ਨੰਬਰ 1, ਵਾਪਸ ਉਸ ਭੀੜ ਵਿੱਚ ਜਾਓ ਅਤੇ ਜਦੋਂ ਕੋਈ ਨਵਾਂ ਬਾਂਦਰ ਪੌੜੀ ਚੜ੍ਹਨ ਦੀ ਕੋਸ਼ਿਸ਼ ਕਰੇ ਤਾਂ ਤੁਸੀਂ ਵੀ ਉਸ ਨੂੰ ਗਾਲੀਆਂ ਦੇਵੋ, ਉਸ ਨੂੰ ਥੱਲੇ ਖਿੱਚੋ, ਆਪਣੀ ਪੂਰੀ ਜ਼ਿੰਦਗੀ ਇੱਕ ਸਲੇਵ ਬਣ ਕੇ ਬਿਤਾ ਦੇਵੋ, ਇਸ ਤਸੱਲੀ ਵਿੱਚ ਕਿ ਮੈਂ ਸੁਰੱਖਿਅਤ ਹਾਂ। ਪਰ ਯਾਦ ਰੱਖਣਾ, ਸੁਰੱਖਿਅਤ ਹੋਣ ਦਾ ਮਤਲਬ ਜਿੰਦਾ ਹੋਣਾ ਨਹੀਂ ਹੁੰਦਾ। ਲਾਸ਼ਾਂ ਵੀ ਸੁਰੱਖਿਅਤ ਹੁੰਦੀਆਂ ਹਨ ਕਬਰ ਵਿੱਚ। ਨੰਬਰ 2, ਹਿੰਮਤ ਕਰੋ। ਮਾਰ ਖਾਣ ਦੇ ਲਈ ਤਿਆਰ ਹੋ ਜਾਵੋ। ਲੋਕ ਤੁਹਾਨੂੰ ਪਾਗਲ ਕਹਿਣਗੇ, ਤੁਹਾਡੇ ਆਪਣੇ ਤੁਹਾਨੂੰ ਛੱਡ ਦੇਣਗੇ, ਤੁਹਾਨੂੰ ਇਕੱਲਾਪਣ ਮਹਿਸੂਸ ਹੋਵੇਗਾ, ਪਰ ਉਸ ਪੌੜੀ ਨੂੰ ਚੜ੍ਹੋ, ਕਿਉਂਕਿ ਜਦੋਂ ਤੁਸੀਂ ਉੱਪਰ ਪਹੁੰਚੋਗੇ ਅਤੇ ਜਦੋਂ ਤੁਸੀਂ ਉਸ ਕੇਲੇ ਨੂੰ, ਆਪਣੀ ਜਿੱਤ ਨੂੰ ਚੱਖੋਗੇ, ਉਦੋਂ ਤੁਹਾਨੂੰ ਸਮਝ ਆਵੇਗਾ ਕਿ ਥੱਲੇ ਖੜ੍ਹੇ ਉਹ ਕਰੋੜਾਂ ਲੋਕ ਗਲਤ ਸਨ। ਆਸਮਾਨ ਸਾਫ਼ ਹੈ, ਪਾਣੀ ਨਹੀਂ ਬਰਸ ਰਿਹਾ। ਜ਼ਿੰਦਗੀ ਤੁਹਾਡੀ ਹੈ, ਕਿਸੇ ਹੋਰ ਦੀ ਅਮਾਨਤ ਨਹੀਂ। ਪਿੰਜਰੇ ਨੂੰ ਤੋੜਨਾ ਨਹੀਂ ਹੈ, ਬਸ ਇਹ ਦੇਖਣਾ ਹੈ ਕਿ ਪਿੰਜਰਾ ਅਸਲ ਵਿੱਚ ਹੈ ਹੀ ਨਹੀਂ। ਧੰਨਵਾਦ।